ਦਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਨਵਾ ਦੇ ਵਿੱਚ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਘਰ ਦੀਆਂ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਤੁਸੀਂ ਦੇਖ ਸਕਦੇ ਹੋ ਵੀ ਘਰ ਵੀ ਬਿਲਕੁਲ ਜਿਹੜਾ ਇੱਕ ਤਾਂ ਗਾਡਰ ਪਾਏ ਹੁੰਦੇ ਆ ਤੇ ਬਾਲੇ ਪਾਏ ਹੁੰਦੇ, ਇਹ ਤਾਂ ਬਿਲਕੁਲ ਹੀ ਜਿਹੜੀਆਂ ਲੱਕੜਾਂ ਦੇ ਨਾਲ ਹੀ ਜਿਹੜੀ ਛੱਤ ਹੈ ਜਿਹੜੀ ਐਡਜਸਟ ਕਰ ਦਿੱਤੀ ਗਈ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਅੰਦਰ ਵੀ ਆ ਕੇ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਦੇਖ ਸਕਦੇ ਹੋ ਵੀ ਬਾਲੇ ਬਾਲੇ ਤਾਂ ਨਹੀਂ ਹੈਗੇ, ਖੈਰ ਬੱਲੀਆਂ ਪਾ ਕੇ ਜਿਹੜੀ ਆ ਇਹ ਡੱਕ ਲਾ ਕੇ ਤੇ ਕੰਧ ਦੀ ਛੱਤ ਜਿਹੜੀ ਆ ਪਾ ਦਿੱਤੀ ਗਈ ਆ। ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਵੀ ਜਿਹੜੀ ਬਰਸਾਤਾਂ ਨਾਲ ਗਲ ਕੇ ਬਿਲਕੁਲ ਹੀ ਜਿਹੜੀ ਆ ਇਹ ਡੈਮੇਜ ਹੋ ਚੁੱਕੀ ਆ। ਸੋ ਇਹ ਵੀ ਹਾਲਾਤ ਜਿਹੜੇ ਨੇ ਕੋਈ ਐਡੇ ਜ਼ਿਆਦਾ ਵਧੀਆ ਨਹੀਂ, ਕਿਸੇ ਟਾਈਮ ਵੀ ਜਿਹੜੀ ਆ ਇਹ ਡਿੱਗ ਸਕਦੀ। ਸੋ ਅਸੀਂ ਵੀ ਜਿਹੜੀ ਗੱਲਬਾਤ ਕਰ ਰਹੇ ਹਾਂ, ਪਰ ਫਿਰ ਵੀ ਅਸੀਂ ਵੀ ਇੱਕ ਵੱਡਾ ਰਿਸਕ ਲੈ ਕੇ ਜਿਹੜੀ ਅੰਦਰ ਦੇ ਵਿੱਚ ਮੌਜੂਦ ਹਾਂ। ਸੋ ਬਿਲਕੁਲ ਹੀ ਘਰ ਦੀ ਜਿਹੜੀ ਕਹਿ ਸਕਦੇ ਹਾਂ ਕੰਡੀਸ਼ਨ ਬਿਲਕੁਲ ਨਾ ਮਾਤਰ ਹੈ, ਕੱਚਾ ਘਰ ਆ। ਸੋ ਚਣਾਈ ਵੀ ਜਿਹੜੀ ਆ ਉਹ ਕੋਈ ਸੀਮਿੰਟ ਦੀ ਨਹੀਂ ਹੋਈ ਹੈਗੀ, ਗਾਰੇ ਦੀ ਚਣਾਈ ਹੋਈ ਆ। ਸੋ ਬਾਰਿਸ਼ਾਂ ਦੇ ਦਿਨਾਂ 'ਚ ਜਿਹੜਾ ਗਾਰਾ ਵੀ ਜਿਹੜਾ ਘੁਲ ਘੁਲ ਕੇ ਇੱਟਾਂ ਦੇ ਵਿੱਚੋਂ ਜਿਹੜੀਆਂ ਦਰਜਾਂ ਜਿਹੜੀਆਂ ਨੇ ਖਾਲੀ ਹੋ ਚੁੱਕੀਆਂ ਨੇ। ਸੋ ਝੀਥਾਂ ਪੈ ਚੁੱਕੀਆਂ ਨੇ ਵੱਡੀਆਂ, ਪਰ ਪਰਿਵਾਰਕ ਮੈਂਬਰ ਜਿਹੜਾ ਇੰਨਾ ਮਤਲਬ ਇੰਨੀ ਹੈ ਨਹੀਂ ਆ ਕੰਡੀਸ਼ਨ ਕਿ ਇੰਨਾ ਲਾਈ ਲੈਵਲ ਨਹੀਂ ਹੈਗਾ ਕਿ ਇਸ ਨੂੰ ਪੱਕਾ ਜਿਹੜਾ ਕਰ ਸਕਦਾ। ਬਿਲਕੁਲ ਹੀ ਲੋੜਵੰਦ ਪਰਿਵਾਰ ਆ। ਸੋ ਕੀ ਕੰਡੀਸ਼ਨ ਪਰਿਵਾਰ ਦੇ ਵਿੱਚ, ਮਤਲਬ ਵਿਧਵਾ ਜਿਹੜੀ ਜਨਾਨੀ ਆ ਇਸ ਪਰ- ਕਮਰੇ ਦੇ ਵਿੱਚ ਇਹ ਰਹਿਣ ਦੇ ਲਈ ਮਜਬੂਰ ਨੇ। ਇੱਕ ਮਤਲਬ ਉਹਨਾਂ ਦਾ ਫੈਮਿਲੀ ਬਜ਼ੁਰਗ ਆ ਤੇ ਇੱਕ ਵਿਧਵਾ ਜਿਹੜੀ ਆ ਆਪਣੀ ਭੈਣ ਆ ਸਾਡੀ ਉਹ ਨੇ। ਸੋ ਸਾਡੇ ਨਾਲ ਭੈਣ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰ ਲੈਂਦੇ ਆ। ਸੋ ਸਾਰੀ ਕੰਡੀਸ਼ਨ ਜਿਹੜੀ ਤੁਸੀਂ ਤਸਵੀਰਾਂ ਦੇ ਵਿੱਚ ਦੇਖੀ ਆ, ਕੋਈ ਕਮਰੇ ਦੀ ਕੋਈ ਏਡੀ ਜ਼ਿਆਦਾ ਬਿਆਨ ਕਰਨ ਵਾਲੀ ਨਹੀਂ ਆ। ਸੋ ਮਾੜੇ ਹੀ ਜਿਹੜੇ ਹਾਲਾਤ ਆਪਾਂ ਕ- ਕ- ਕਹਿ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਆਪਣਾ?
ਮੇਰਾ ਨਾਂ ਆਸ਼ਾ ਜੋ।
ਕਿਹੜਾ ਪਿੰਡ ਹੈ ਜੀ?
ਪਿੰਡ ਪਨਮ ਜੋ।
ਇੱਦਾਂ ਕਾਹਦਾ ਕਾਹਦਾ ਕੰਮ ਕਰਦੇ ਹੋ?
ਕੰਮ ਏਦਾਂ ਘਰਾਂ ਦਾ ਜੋ ਕਰਦੀ ਜੋ।
ਘਰਾਂ ਕੰਮ ਕਰਦੇ।
ਹਾਂਜੀ।
ਕਿਵੇਂ ਮਤਲਬ ਹੋਰ ਕੌਣ ਹੈ ਪਰਿਵਾਰ ਦੇ ਵਿੱਚ?
ਬਸ ਮੈਂ ਤੇ ਮੇਰਾ ਸਹੁਰਾ ਪਰਿਵਾਰ ਜੋ, ਸਹੁਰਾ ਜੋ ਕਰਦਾ।
ਤੇ ਕਿਵੇਂ ਫਿਰ ਸਰਕਲ ਜਿਹੜਾ ਘਰ ਦਾ ਚੱਲਦਾ?
ਏਦਾਂ ਮੈਂ ਕੰਮ ਕਾਰ ਕਰਦੀ ਜੋ ਤੇ ਅੱਠ ਸੌ ਰੁਪਈਆ ਲੈਣੀ ਆ ਉਹਨਾਂ ਘਰੋਂ, ਤੇ ਉਹ ਅੱਠ ਸੌ ਚ ਹੀ ਗੁਜ਼ਾਰਾ ਕਰੀਦਾ ਜੋ, ਸਾਰਾ ਕੁਝ ਮੁੱਲ ਦਾ ਜੋ। ਹਾਂਜੀ।
ਇਹ ਮਤਲਬ ਜਿਹੜੇ ਕ- ਇੰਨੇ ਮਤਲਬ ਕੱਚੇ ਕੋਠੇ ਨੇ, ਮਤਲਬ ਲੰਮੇ ਸਮੇਂ ਤੋਂ ਕਦੀ ਇਹ ਇੰਨੇ ਚਿਰ ਤੋਂ ਪੁਰਾਣੇ ਟਾਈਮ ਤੋਂ ਚੱਲਦੇ ਆ ਰਹੇ, ਕਦੀ ਗ- ਮਤਲਬ ਸਰਕਾਰ ਵੱਲੋਂ ਕਦੀ ਗ੍ਰਾਂਟ ਜਾਂ ਕੋਈ ਫੈਲ ਨਹੀਂ ਤੁਹਾਡੇ ਭਰੀ ਗਈ?
ਸਰਕਾਰਾਂ ਇਦਾਂ ਹੀ ਆਉਂਦੇ ਜੋ ਤੇ ਕਹਿ ਕੇ ਚੱਲ ਜਾਂਦੇ ਜੋ, ਬਾਅਦ ਚ ਕੋਈ ਗੱਲਬਾਤ ਹੀ ਨਹੀਂ ਹੁੰਦੀ। ਅੱਗੇ ਵੀ ਕਿਸੇ ਨੇ ਕੋਠੇ ਲੈ ਕੇ ਖੜੇ ਸਿਆਲ ਜੇ ਚ, ਤੇ ਉਦੋਂ ਵੀ ਕੋਈ ਗੱਲਬਾਤ ਨਹੀਂ ਸਾਨੂੰ ਆਣ ਕੇ ਦੱਸੀ, ਤੇ ਕਹਿ ਦਿੰਦੇ ਕੋਈ ਨਹੀਂ ਆ ਜਾਣਗੇ, ਸਾਲ ਲੱਗਦਾ ਆਉਂਦੇ ਆਉਂਦੇ ਵੀ, ਕਦੀ ਦੋ ਸਾਲ ਆ ਜਾਣੇ ਆ। ਜੇ ਸਰਪੰਚ ਨਾਲ ਗੱਲ ਕਰਦੀ, ਸਰਪੰਚ ਵੀ ਕਹਿ ਦਿੰਦਾ ਕੋਈ ਨਹੀਂ ਆ ਜਾਣਗੇ, ਜਦੋਂ ਆਏ ਸਾਰਿਆਂ ਦੇ ਇਕੱਠੇ ਆਉਣੇ ਆ, ਤੁਹਾਡੇ ਇਕੱਲਿਆਂ ਦੇ ਥੋੜੇ ਆਉਣੇ ਆ।
ਘਰ ਵਾਲੇ ਪਹਿਲਾਂ ਕੀ ਕਰਦੇ ਰਹੇ?
ਘਰ ਵਾਲਾ ਇਦਾਂ ਹੀ ਦਿਹਾੜੀ ਦੱਪਾ ਕਰਦਾ ਸੀ ਜੋ, ਜੇ ਕਰਦਾ ਸੀ ਕੋਈ ਕੰਮ ਤੇ ਆਪਣੇ ਜੋਗਾ ਹੀ, ਤੇ ਉਹ ਵੀ ਸ਼ਰਾਬ ਪੀ ਲੈਣੀ ਬਸ।
ਮਤਲਬ ਡੈਥ ਹੋ ਗਈ?
ਹਾਂਜੀ, ਹੁਣ ਡੈਥ ਹੋ ਗਈ ਜੋ।
ਕਿੰਨਾ ਚਿਰ ਹੋ ਗਿਆ?
ਹੋ ਗਿਆ ਜੀ, ਸਾਲ ਕੁ ਹੋ ਗਿਆ ਜੋ। ਹਾਂਜੀ।
ਹੋਰ ਉਸ ਤੋਂ ਇਲਾਵਾ ਪਰਿਵਾਰਕ ਵਿੱਚ ਬੱਚੇ ਕਿੰਨੇ ਨੇ?
ਬੱਚੇ ਇੱਕ ਬੇ- ਇੱਕ ਬੇਟਾ ਸੀ, ਉਹ ਡੈਥ ਹੋ ਗਈ ਜੋ ਉਹਦੀ, ਤੇ ਹੁਣ ਬੇਟੀ ਹੈ ਬਸ।
ਮਤਲਬ ਸਾਰੇ ਬੰਨੇ ਜਿਹੜਾ ਕਮਾਈ ਦਾ ਜਿਹੜਾ ਸਰਕਲ ਹੈ ਮਤਲਬ ਬੰਦ ਹੋ ਚੁੱਕਾ?
ਹਾਂਜੀ, ਹੁਣ ਬੰਦ ਹੋ ਚੁੱਕਾ ਜੋ।
ਇਹਦੇ ਵਿੱਚ ਮੈਂ ਦੇਖਿਆ ਸਮਾਨ ਵੀ ਜਿਹੜਾ ਤੁਸੀਂ ਮਤਲਬ ਬਾਹਰ ਕੱਢ ਲਿਆ, ਕੀ ਚੱਕਰ ਹੋਇਆ?
ਉਹ ਅਹ, ਇੱਕ ਸਾਡਾ ਕਮਰਾ ਡਿੱਗ ਗਿਆ ਜੋ ਤੇ ਦੂਜੇ ਦੀ ਵੀ ਕੰਧ ਨੂੰ ਤੇੜ ਆਈ ਆ ਤੇ ਉਹ ਵੀ ਡਿੱਗਣ ਵਾਲਾ ਜੋ, ਤੇ ਉਹ ਮੈਂ ਅਜੇ ਕੱਲ ਹੀ ਕਿਸੇ ਦੇ ਘਰ ਚੁੱਕ ਕੇ ਸਮਾਨ ਰੱਖਿਆ ਜੋ, ਤੇ ਮੈਂ ਕਿਹਾ ਕਿਤੇ ਵੀ ਨਾ ਡਿੱਗ ਜੇ, ਮੁੜ ਕੇ ਕੀ ਕਰਾਂਗੀ ਮੈਂ ਵੀ, ਤੁਹਾਨੂੰ ਪਤਾ ਆ ਬੜਾ ਮੁਸ਼ਕਲ ਬਣਦਾ ਸਮਾਨ ਵੀ।
ਇਹ ਇਹ ਬਜ਼ੁਰਗ ਹੁਣ ਕਿੱਥੇ ਸੌ ਰਹੇ?
ਇਹ ਇੱਥੇ ਸੌਂਦੇ ਜੋ ਬਾਹਰ ਹੀ, ਜਦੋਂ ਬਾਰਿਸ਼ ਆਉਂਦੀ ਉਦੋਂ ਇਹ ਵੀ ਫਿਰ ਉੱਧਰ ਚਲ ਜਾਂਦੇ ਮੇਰੇ ਲਾਗੇ ਹੀ, ਜਿਨ੍ਹਾਂ ਦੇ ਘਰ ਮੈਂ ਸੌਂਦੀ ਹਾਂ।
ਮਤਲਬ ਕਿੰਨੇ ਦਿਨ ਹੋ ਗਏ ਨੇ ਕਮਰੇ ਨੂੰ?
ਹਾਂਜੀ, ਕਮਰੇ ਤੇ ਜਦੋਂ ਦੀ ਬਾਰਿਸ਼ ਆਉਂਦੀ ਉਦੋਂ ਦਾ ਹੀ ਚੋਂਦਾ ਬੜਾ ਜੋ, ਤੇ ਏਦਾਂ ਮੈਂ ਕਦੀ ਉੱਤੇ ਲਿਫਾਫੇ ਪਾ ਦਿੰਨੀ ਆ ਵੀ ਮੰਜੇ ਨਾ ਗਿੱਲੇ ਹੋ ਜਾਣ, ਕਦੀ ਕੱਪੜੇ ਨਾ ਗਿੱਲੇ ਹੋ ਜਾਣ। ਤੇ ਹੁਣ ਮੈਂ ਕੱਲ ਦਾ ਸਮਾਨ, ਕੱਲ ਕਹਿੰਦੇ ਸੀ ਬੜੀ ਬਾਰਿਸ਼ ਆਉਣੀ ਆ, ਤੇ ਫਿਰ ਮੈਂ ਕੱਲ ਚੁੱਕ ਲਿਆ ਵੀ ਕਿਤੇ ਕੰਧ ਹੀ ਨਾ ਡਿੱਗ ਜੇ ਉੱਤੇ।
ਲੰਮੇ ਸਮੇਂ ਤੋਂ ਇੱਕੋ ਕਮਰੇ ਦੇ ਵਿੱਚ ਜ਼ਿੰਦਗੀ ਬਤੀਤ ਹੋਈ।
ਹਾਂਜੀ, ਇੱਕੋ ਕਮਰੇ 'ਚ ਰਹੀਦਾ ਜੋ।
ਕਦੀ ਮਤਲਬ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰ ਨੇ ਜਾਂ ਹੋਰ ਪਿੰਡ ਵਾਲੇ ਕਦੀ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ?
ਨਾ ਨਾ, ਸਾਡੇ ਤਾਂ ਨਹੀਂ ਕੋਈ ਵੀ, ਕੋਈ ਵੀ ਨਹੀਂ ਸਾਡਾ ਸਹਾਰਾ ਭਾਜੀ, ਬਸ ਏਦਾਂ ਹੀ ਆ ਟਾਈਮ ਪਾਸ ਕਰੀਦਾ ਜੋ।
ਮਤਲਬ ਇਹਦੀ ਜਿਹੜੀ ਮੈਂ ਦੇਖਿਆ ਚਨਾਈ ਵੀ ਜਿਹੜੀ ਗਾਰੇ ਦੀ ਆ, ਮਤਲਬ ਇਹਦੀ ਵੀ ਮਿ- ਮਨਿਆਦ ਜਿਹੜੀ ਆ ਪੁੱਗ ਚੁੱਕੀ।
ਹਾਂਜੀ ਹਾਂਜੀ, ਇਹ ਬੜੇ ਸਾਲਾਂ ਦਾ ਜੋ ਕਮਰਾ।
ਮਤਲਬ ਤੁਹਾਡੇ ਵਿਆਹ ਤੋਂ ਪਹਿਲਾਂ ਕਿ ਜਾਂ ਬਾਅਦ ਚ ਹੋਇਆ?
ਨਹੀਂ, ਬਾਅਦ ਚ ਪਾਇਆ ਸੀ ਜੋ। ਪਹਿਲਾਂ ਸਾਡਾ ਘਰ ਹੁੰਦਾ ਸੀ ਤੇ ਉਹ ਵੇਚ ਦਿੱਤਾ ਮੇਰੇ ਘਰ ਵਾਲੇ ਨੇ। ਮੈਂ ਚਲ ਗਈ ਹਾਂ ਆਪਣੇ ਪੇਕੇ ਤੇ ਮਗਰੋਂ ਉਹਨੇ ਵੇਚਤਾ, ਨਾਲ ਉਹਦੀਆਂ ਭੈਣਾਂ ਸੀ ਤੇ ਰਲ ਕੇ ਤੇ ਵੇਚਤਾ ਇਹਨਾਂ। ਤੇ ਜੇ ਮੈਂ ਆਣ ਕੇ ਕਿਹਾ ਤੇ ਮੇਰੇ ਨਾਲ ਲੜਦੇ ਸੀ ਅੱਗੋਂ, ਤੇ ਮੇਰੇ ਨਾਲ ਹੁਣ ਬੋਲਣਾ ਵੀ ਛੱਡਤਾ ਮੇਰੀਆਂ ਨਣਾਨਾਂ ਨੇ, ਉਹ ਨਹੀਂ ਮੇਰੇ ਨਾਲ ਬੋਲਦੀਆਂ। ਤੇ
ਕਿੰਨਾ ਕਿੰਨਾ ਚਿਰ ਹੋ ਗਿਆ?
ਵਾਹਵਾ ਦਾ ਬਾਰਾਂ ਕੁ ਸਾਲ ਹੋਈ ਗਏ ਜੀ ਇਸ ਗੱਲ ਨੂੰ।
ਮਤਲਬ ਇਹ ਕਮਰੇ ਪਏ ਨੂੰ ਬਾਰਾਂ ਸਾਲ ਹੋ ਗਏ।
ਹਾਂਜੀ ਹਾਂਜੀ।
ਮਤਲਬ ਹੁਣ ਜਿਹੜੀਆਂ ਦਾਨੀ ਸੱਜਣਾਂ ਨੇ ਜਾਂ ਸਮਾਜ ਸੇਵੀ ਸੰਸਥਾ ਨੇ, ਉਹਨਾਂ ਤੋਂ ਕੀ ਮਦਦ ਦੀ ਗੁਹਾਰ ਲਾਉਂਦੇ?
ਮੈਂ ਹੁਣ ਇਹੋ ਚਾਹੁੰਦੀ ਹਾਂ ਕਿ ਮੇਰੀ ਕੋਈ ਹੈਲਪ ਕਰੇ ਮਾੜੀ ਮੋਟੀ, ਕਿ ਜਿੱਦਾਂ ਵੀ ਹੁੰਦੀ ਕਿਸੇ ਕੋਲ।
ਮਤਲਬ ਇਹਨਾਂ ਬਜ਼ੁਰਗਾਂ ਨੂੰ ਵੀ ਤੁਸੀਂ ਜਿਹੜੀ ਆ ਕਰਕੇ ਮਤਲਬ ਕੰਮ ਧੰਦਾ ਕਰਕੇ ਤੇ ਰੋਟੀ ਵੀ ਜਿਹੜੀ ਆ ਤੁਹਾਡੇ ਸਿਰੋਂ ਚੱਲਦੀ?
ਹਾਂਜੀ, ਮੈਂ ਹੀ ਦਿੰਦੀ ਜੇ ਰੋਟੀ ਵੀ, ਤੇ ਆਪ ਮੈਂ ਉਧਰੋਂ ਖਾ ਆਉਂਦੀ ਹਾਂ ਤੇ ਇਹਨਾਂ ਜੋਗੀ ਲੈ ਆਉਂਦੀ ਹਾਂ, ਤੇ ਕਿਸੇ ਵੇਲੇ ਨਾ ਲਿਆਵਾਂ ਤੇ ਘਰ ਬਣਾ ਦੇਣੀ ਇਹਨਾਂ ਨੂੰ।
ਕਿੰਨੇ ਘਰਾਂ 'ਚ ਕੰਮ ਕਰਦੇ?
ਇੱਕੋ ਘਰ ਦਾ ਕੰਮ ਕਰਦੀ ਜੋ।
ਕਿੰਨੇ ਪੈਸੇ ਦਿੰਦੇ?
ਅੱਠ ਸੌ ਰੁਪਈਆ।
ਅੱਠ ਸੌ ਰੁਪਈਏ ਨਾਲ ਫਿਰ ਮਤਲਬ ਮਹੀਨਿਆਂ ਇੰਨਾ ਮਤਲਬ ਟਾਈਮ ਦੇਣ ਹੁੰਦੇ ਨੇ, ਕਿਵੇਂ ਸਰਕਲ ਚੱਲਦਾ?
ਏਦਾਂ ਹੀ ਚਲਾ ਲਈਦਾ ਜੋ, ਕਿਸੇ ਵੇਲੇ ਖਾਈ ਦੀ ਰੋਟੀ, ਕਿਸੇ ਵੇਲੇ ਨਹੀਂ ਖਾਈ ਦੀ, ਤੇ ਏਦਾਂ ਟਾਈਮ ਪਾਸ ਕਰ ਲਈਦਾ ਜੋ।
ਮਤਲਬ ਕਿਸੇ ਵੇਲੇ ਦਵਾਈ ਬੂਟੀ ਵੀ ਚਲੋ ਤੇ ਸਿਹਤਮੰਦ ਵੀ ਹੋ ਜਾਂਦੀ ਦਵਾਈ ਬੂਟੀ ਤੇ ਵੀ ਹੋਰ ਸੌ ਵਸਤੂਆਂ ਨੇ, ਘਰ ਦੀਆਂ ਲੋੜਾਂ ਨੇ, ਤੇ ਮਤਲਬ ਕਿੰਨੀ ਕੁ
ਦਵਾਈ ਏਦਾਂ ਹੀ ਜਦੋਂ ਕਿਤੇ ਸਹੁਰਾ ਠੀਕ ਨਾ ਹੋਏ ਤੇ ਉਹ ਕਿਸੇ ਕੋਲ ਲੈ ਲੂ ਲੈਂਦਾ, ਕੋਈ ਜ਼ਿਮੀਂਦਾਰ ਲੰਘਦਾ ਹੋਏ ਉਹਨੂੰ ਖਿਲਾਰ ਲੈਣਾ ਤੇ ਉਹਦੇ ਕੋਲ ਪੈਸਾ ਧੇਲਾ ਮੰਗ ਲੈਣਾ। ਤੇ ਮੈਂ ਵੀ ਏਦਾਂ ਹੀ ਜਿੰਨਾਂ ਦਾ ਕੰਮ ਕਰਨੀ ਉਹਨਾਂ ਘਰ ਜਾ ਕੇ ਕਹਿਣਾ ਤੇ ਉਹਨਾਂ ਮੈਨੂੰ ਦਵਾਈ ਲਿਆ ਦੇਣੀ ਹੁੰਦੀ ਆ, ਤੇ ਫਿਰ ਏਦਾਂ ਹੀ ਮਾੜਾ ਮੋਟਾ ਚੱਲਦਾ ਰਹਿੰਦਾ ਵਾ।
ਮਤਲਬ ਇੰਨੇ ਦਾਨੀ ਨੇ, ਇੰਨੀਆਂ ਸਮਾਜ ਸੇਵੀ, ਇੰਨੇ ਦਇਆ ਦਿਲੀ ਨੇ ਸੇਵਾ ਕਰਨ ਦੇ, ਤੁਹਾਡੀ ਕਦੀ ਕਹਿੰਦੇ ਬਾਂਹ ਨਹੀਂ ਫੜੀ?
ਨਾ, ਸਾਡੀ ਨੀ ਜੇ ਫੜੀ। ਜੇ ਕੋਈ ਗੱਲ ਕਰੀਦੀ ਤੇ ਵਾਧੂ ਕਹਿ ਦਿੰਦੇ, ਲੈ ਤੁਹਾਡੇ ਕੋਲ ਹੈਗਾ ਆ ਕੋਈ ਹੈਲਪ ਹੈਗੀ ਥੋੜੀ ਬਹੁਤੀ ਤੇ ਫੇਰ ਹੀ ਆਪਾਂ ਵੀ ਕਰਾਂਗੇ, ਜੇ ਤੁਹਾਡੇ ਕੋਲ ਨਹੀਂ ਤੇ ਫਿਰ ਆਪਾਂ ਕਿੱਦਾਂ ਕਰ ਦਈਏ? ਤੇ ਫਿਰ ਚੁੱਪ ਕਰ ਜਾਈਦਾ ਵਾ ਵੀ ਚੱਲ ਕੋਈ ਨੀ, ਖੁਦਾਵੰਦਾ ਤੂੰ ਹੀ ਮੇਰਾ ਸਹਾਰਾ, ਮੇਰਾ ਕੋਈ ਸਹਾਰਾ ਨਹੀਂ ਹੈਗਾ। ਬਸ ਖੁਦਾ ਗਾੜੀ ਦੁਆ ਕਰੀਦੀ ਹੈ ਵੀ ਤੂੰ ਹੀ ਸਾਡੀ ਮਦਦ ਕਰਨ ਵਾਲਾ, ਤੂੰ ਹੀ ਸਾਡੀ ਬਾਂਹ ਫੜਨ ਵਾਲਾ।
ਮਤਲਬ ਕਿ ਮਤਲਬ ਜ਼ਿਆ- ਜ਼ਿਆ- ਜ਼ਿਆਦਾ ਮਤਲਬ ਪ੍ਰਭਾਵਿਤ, ਮਤਲਬ ਇੰਨਾ ਮਤਲਬ ਕਰਨਾ ਮਤਲਬ ਕ- ਔਖਾ, ਮਤਲਬ ਕਿ ਮਨ ਨੂੰ ਆਪ ਹੀ ਬੰਦੇ ਨੂੰ ਗੁੱਸਾ ਆਉਂਦਾ।
ਹਾਂਜੀ, ਬੜਾ ਆਉਂਦਾ ਜੋ ਕਿਸੇ ਵੇਲੇ ਮੈਂ ਸਹੁਰਿਆਂ ਨਾਲ ਲੜ ਕੇ ਚੱਲ ਜਾਂਦੀ ਆ। ਹੁਣ ਵੀ ਮੈਂ ਹਫ਼ਤਾ ਰਹਿ ਕੇ ਆਈ ਆ ਕਿਤੇ, ਮੈਂ ਕਿਹਾ ਮੈਂ ਰਹਿਣਾ ਹੀ ਨਹੀਂ ਘਰ। ਮੇਰਾ ਕੱਲ ਵੀ ਇੰਨਾ ਮਨ ਦੁਖੀ ਹੋਇਆ। ਹੁਣ ਮੈਂ ਕਿਸੇ ਦੇ ਘਰ ਗਈ ਤੇ ਕੱਲ ਮੈਂ ਜਾ ਕੇ ਉਹਨਾਂ ਘਰ ਵੀ ਰੋਈ। ਮੈਂ ਕਿਹਾ ਵੀ ਤੀਦਾ ਸਮਾਨ ਰੱਖ ਲਾਂ ਤੁਹਾਡੇ ਘਰ? ਕਹਿੰਦਾ ਕੋਈ ਨੀ ਭਾਬੀ, ਰੱਖ ਲਾ, ਜਦੋਂ ਜੀ ਕਰੇਗਾ ਤੇਰਾ ਲਿਆਈ ਸਾਡੇ ਘਰ ਸਮਾਨ। ਤੇ ਫਿਰ ਕੱਲ ਮੈਂ ਚੁੱਕ ਕੇ ਸਮਾਨ ਉਹਨਾਂ ਘਰ ਰੱਖ ਲਿਆ ਵੀ ਹੁਣ ਕੀ ਕਰਾਂ, ਮੇਰਾ ਤਾਂ ਕੋਈ ਸਹਾਰਾ ਵੀ ਨਹੀਂ ਹੈਗਾ, ਮੈਂ ਕਿਹਦੇ ਘਰ ਜਾ ਕੇ ਰੱਖਾਂ, ਸਹਾਰਾ ਬਣਾਵਾਂ ਆਪਣਾ।
ਮਤਲਬ ਸਮਾਨ ਜਿਹੜਾ ਘਰੋਂ ਕੱਢਣਾ ਮਤਲਬ ਇੱਕ ਮਤਲਬ ਲੱਗਦਾ ਮਤਲਬ ਮਨ ਨੂੰ ਧੱਕਾ ਜਿਹਾ ਲੱਗਦਾ।
ਹਾਂਜੀ ਹਾਂਜੀ, ਕਿਸੇ ਵੇਲੇ ਕਹਿ ਦਿੰਦੀ ਆ ਮੈਨੂੰ ਕਾਹਨੂੰ ਰੱਬਾ ਕਿਤੇ ਪੈਦਾ ਕੀਤਾ ਸੀ ਇਹਨਾਂ ਤੇ ਮੈਨੂੰ ਮੌਤ ਆ ਜਾਂਦੀ ਤੇ ਉਹ ਚੰਗਾ ਸੀ, ਮੇਰਾ ਕੋਈ ਜੀਣਾ ਥੋੜਾ ਹੈਗਾ ਇਹ ਘਰ 'ਚ।
ਪਾਣੀ ਦਾ ਕਿਵੇਂ ਸਰਕਲ ਚੱਲਦਾ ਵਾ?
ਪਾਣੀ ਏਦਾਂ ਨਲਕਾ ਹੀ ਗੇੜਦੀ ਜੇ, ਨਲਕੇ ਤੇ ਕੱਪੜੇ ਧੋਈਦੇ ਆ।
ਕੋਈ ਹੋਰ ਬਾਥਰੂਮ ਲੈਟਰਨ ਕੋਈ ਨਹੀਂ?
ਨਾ, ਕੁਛ ਨਹੀਂ ਜਿਹਾ, ਇਹੋ ਹੀ ਜੋ ਬਾਹਰ ਹੀ ਜਾਈਦਾ ਓਦਾਂ ਹੀ।
ਮਤਲਬ ਦਸ ਬਾਰਾਂ ਬਾਰਾਂ ਸਾਲਾਂ ਤੋਂ ਕਦੀ ਕਦੇ ਇਹ ਚੀਜ਼ ਬਣਾਈ ਨਹੀਂ?
ਨਾ ਨਾ, ਜਦੋਂ ਦੀ ਮੈਂ ਵਿਆਹੀ ਆਈ ਉਦੋਂ ਦਾ ਇਹਨਾਂ ਦਾ ਇਹੋ ਹਾਲ ਰਿਹਾ ਵਾ। ਜਦੋਂ ਸੱਸ ਸੀ ਉਦੋਂ ਵੀ ਨਲਕਾ ਸੀ ਤੇ ਹੁਣ ਵੀ ਨਲਕਾ ਜੋ।
ਮਤਲਬ ਬਜਟ ਹੀ ਨਹੀਂ ਨਾ ਹੋਇਆ ਵੀ ਕਦੀ ਆਪ ਮਤਲਬ ਕਰਦੀ?
ਨਾ ਨਾ, ਕੁਝ ਵੀ ਨਹੀਂ। ਨਾ ਗਾੜੀ ਸਹੁਰੇ ਪਰਿਵਾਰ ਕੋ ਹੋਇਆ, ਨਾ ਗਾੜੀ ਮੇਰੇ ਕੋ ਹੋਇਆ ਕਿ ਮੈਂ ਅੱਠ ਸੌ ਰੁਪਈਏ ਚ ਕੀ ਕਰ ਲੈਣਾ ਜੋ।
ਮਤਲਬ ਹੁਣ ਤੁਸੀਂ ਸਮਾਨ ਖੜਿਆ ਵਾ, ਕੋਈ ਦੋ ਦਿਨ, ਚਾਰ ਦਿਨ, ਮਹੀਨਾ ਰੱਖ ਲਿਆ, ਮਤਲਬ ਕੀ ਲੱਗਦਾ ਕਿ ਕਮਰੇ ਦੀ ਭਰਪਾਈ ਹੋ ਸਕਦੀ ਤੁਹਾਡੀ?
ਮੈਂ ਸੋਚਿਆ ਸੀ ਕਿ ਚੱਲ ਜੇ ਬਣ ਜਾਣਗੇ ਤਾਂ ਠੀਕ ਹੈ, ਨਹੀਂ ਤੇ ਫਿਰ ਕਿਰਾਏ ਤੇ ਚੱਲ ਜਾਂਗੀ। ਕੀ ਕਰਨਾ ਫਿਰ, ਹੋਰ ਦੋ ਚੌਂ ਘਰਾਂ ਦਾ ਕੰਮ ਕਰ ਲਾਂਗੀ ਤੇ ਫਿਰ ਕਿਰਾਇਆ ਦੇ ਦਿਆ ਕਰੂੰਗੀ ਕਮਰੇ ਦਾ। ਕੀ ਕਰਨਾ ਹੁਣ, ਟਾਈਮ ਪਾਸ ਤੇ ਕਰਨਾ ਹੀ ਆ। ਵੀ ਸਾਡਾ ਕਿਹੜਾ ਕੋਈ ਹੈਗਾ ਵਾ ਜਿੰਨਾ ਜਿਹਦੇ ਲਈ ਅਸੀਂ ਘਰ ਬਣਾਉਣਾ ਵਾ। ਤੇ ਫਿਰ ਮਨ ਚ ਸੋਚੀਦਾ ਵਾ ਚੱਲ ਕੋਈ ਨਹੀਂ, ਕਦੀ ਨਾ ਕਦੀ ਤੇ ਖੁਦਾ ਬਣੂਗਾ ਹੀ ਸਾਡਾ।
ਕਦੇ ਰਿਸ਼ਤੇਦਾਰਾਂ ਨੇ ਮਦਦ ਕੀਤੀ?
ਨਾ, ਕੋਈ ਨਹੀਂ ਜੋ ਕਰਦਾ। ਭੈਣਾਂ ਹੈਗੀਆਂ ਵਾ ਇੱਧਰ ਕਿਤੇ ਡੇਰੇ ਵੱਲ, ਉੱਧਰ ਵੀ ਹੜ੍ਹ ਹੁੜ ਆਏ ਆ। ਉਹਨਾਂ ਵਿਚਾਰੀਆਂ ਵੀ ਕੀ ਕਰਨਾ, ਉਹਨਾਂ ਦੇ ਵੀ ਦਿਹਾੜੀਦਾਰ ਵਾਲੇ ਬੰਦੇ ਜੋ। ਇੱਕ ਭੈਣ ਦਾ ਦ- ਘਰ ਵਾਲੇ ਦੀ ਡੈਥ ਹੋ ਗਈ, ਉਹ ਵੀ ਆਪਣੇ ਬੱਚੇ ਆਪੇ ਪਾਲਣ ਡਈ ਆ।
ਮਤਲਬ ਏਡੇ ਵੱਡੇ ਘਰਾਂ ਦੇ ਵਿੱਚ ਰਸੂਖ ਵਾਲਿਆਂ ਦੇ ਘਰਾਂ 'ਚ ਚੱਲ ਜਾਂਦੇ ਜੋ ਉਹਨਾਂ ਦੇ ਮਤਲਬ ਤਗੜੇ ਕਰਜ਼ੇ ਨੇ, ਤਗੜੇ ਕੰਮ ਕਾਰੋਬਾਰ ਨੇ, ਮਤਲਬ ਮਹਿੰਗੀਆਂ ਜੀ ਤਗੜੇ ਉਹ ਲੰਮੇ ਕੰਮ ਨੇ ਉਹਨਾਂ ਦੇ, ਮਹਿੰਗੀਆਂ ਜ਼ਮੀਨਾਂ ਨੇ, ਸਭ ਕੁਝ, ਕਦੀ ਉਹਨਾਂ ਨੇ ਕਦੀ ਬਾਂਹ ਫੜੀ?
ਨਾ ਨਾ, ਉਹਨਾਂ ਵੀ ਨਹੀਂ ਜੇ ਫੜੀ। ਜੇ ਮੈਂ ਕਹਿੰਨੀ ਆ, ਇੱਕ ਦਿਨ ਮੈਂ ਕਿਹਾ ਕਿ ਮੇਰਾ ਅੰਮ੍ਰਿਤਪਾਲ ਕੋਠਾ ਡਿੱਗ ਚੱਲਿਆ ਵਾ ਤੇ ਮੈਨੂੰ ਕਮਰਾ ਪਾ ਦਿਓ, ਤੇ ਕਹਿੰਦੇ ਆਂਟੀ ਤੇਰੇ ਕੋਲ ਗੁੰਜਾਇਸ਼ ਹੈਗੀ ਆ, ਜੇ ਤੇਰੇ ਕੋਲ ਹੈਗੀ ਆ ਤੇ ਅਸੀਂ ਵੀ ਕਰ ਦਿੰਨੇ। ਤੇ ਮੈਂ ਕਿਹਾ ਵੀ ਮੇਰੇ ਕੋਲ ਕਿੱਥੋਂ ਗੁੰਜਾਇਸ਼ ਹੋਣੀ ਹੈ? ਤੇ ਕਹਿੰਦੇ ਫਿਰ ਤੇ ਗੱਲ ਠੀਕ ਆ। ਤੇ ਆਂਦੇ ਅਸੀਂ ਕਿੱਥੋਂ ਪਾ ਦਈਏ ਜੇ ਤੇਰੇ ਕੋਲ ਗੁੰਜਾਇਸ਼ ਹੈ ਨਹੀਂ। ਤੇ ਫਿਰ ਚੁੱਪ ਕਰ ਗਈ ਮੈਂ, ਮੈਂ ਕੁਝ ਬੋਲੀ ਨਹੀਂ ਗਾੜੀ।
ਮਤਲਬ ਕੀ ਲੱਗਦਾ ਵੀ ਮਤਲਬ ਜਿਹੜੇ ਰਸੂਖਦਾਰ ਨੇ ਉਹਨਾਂ ਨੂੰ ਮਤਲਬ ਕੰਮ ਤੱਕ ਹੀ ਮਤਲਬ ਹੈ, ਅਗਾੜੀ ਗਰੀਬ ਦੀ ਬਾਂਹ ਫੜਨ ਤੱਕ ਹੀ?
ਹਾਂਜੀ, ਨਾ ਗਰੀਬ ਦੀ ਬਾਂਹ ਨੀ ਉਹ ਫੜਦੇ।
ਸੋ ਇਹ ਲੋੜਵੰਦ ਪਰਿਵਾਰ, ਵਿਧਵਾ ਜਨਾਨੀ ਹੈ, ਸੋ ਭੈਣ ਸਾਡੀ। ਸੋ ਇਹ ਪਿੰਡ ਪਨਮਾ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਬਜ਼ੁਰਗ ਹੈ ਇੱਕ ਸੱਤਰ ਅੱਸੀ ਸਾਲ ਦਾ, ਉਸ ਦੀ ਵੀ ਜਿਹੜੀ ਹੈ ਰੋਟੀ ਦਾ ਟੁੱਕ ਦਾ ਵੀ ਇਹ ਆਪਣੇ ਦਹਾਂ ਨੌਵਾਂ ਦੀ ਕਿਰਤ ਕਰਕੇ, ਲੋਕਾਂ ਦੇ ਘਰ ਕੰਮ ਕਰਕੇ ਤੇ ਜਿਹੜਾ ਉਸ ਨੂੰ ਵੀ ਜਿਹੜਾ ਕਿ ਜਿਹੜਾ ਕਿ ਸਾਰਾ ਕਰਦੇ ਐਡਜਸਟ ਕਰ ਰਹੇ ਆ। ਸੋ ਕਮਰਾ ਵੀ ਜਿਹੜਾ ਗਾਰੇ ਦੀ ਜਿਹੜੀ ਛੱਤ ਆ, ਤੁਸੀਂ ਤਸਵੀਰਾਂ ਦੇ ਵਿੱਚ ਜਿਹੜੀ ਆ ਉਹ ਦੇਖੀ ਆ। ਕੋਈ ਇਹ ਵੀ ਕੋਈ ਇੱਕ ਅੱਧਾ ਦਿਨ ਹੈ ਜਾਂ ਸ਼ਾਮ ਤੱਕ ਹੈ ਜਾਂ ਕਦੋਂ ਤੱਕ ਇਹ ਢਹਿ ਢੇਰੀ ਹੋ ਜਾਣਾ ਵਾ। ਸੋ ਬਜ਼ੁਰਗ ਨੂੰ ਜਿਹੜਾ ਵਾ ਬਾਹਰ ਜਿਹੜਾ ਆਪਣੇ ਕਮਰੇ ਤੋਂ ਜਿਹੜਾ ਸੌਣਾ ਪੈਣ ਡਿਆ। ਸੋ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਨੇ, ਉਹਨਾਂ ਦੀ ਜਿਹੜੀ ਦੌੜ ਆ ਉਹ ਮਤਲਬ ਚੱਲ ਰਹੀ ਹੈ, ਮਤਲਬ ਸੇਵਾ ਜ਼ਰੂਰ ਕਰ ਰਹੇ ਨੇ, ਪਰ ਇਦਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ, ਇਹਨਾਂ ਤੱਕ ਜਿਹੜੀ ਆ ਇਹਨਾਂ ਦੀ ਜਿਹੜੀ ਲੋੜ ਆ ਨਹੀਂ ਪਹੁੰਚ ਰਹੀ। ਲੋੜ ਤਾਂ ਜ਼ਰੂਰ ਹੋ ਰਹੀ ਹੈ, ਸੇਵਾ ਤਾਂ ਜ਼ਰੂਰ ਹੋ ਰਹੀ ਹੈ, ਪਰ ਗਲਤ ਹੱਥਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਹੈ ਸੇਵਾ ਜਰਾ ਰਹੀ ਹੈ। ਜਿਹੜੇ ਨਹੀਂ ਵਾਕਈ ਇਸ ਚੀਜ਼ ਦੇ ਲੋੜਵੰਦ, ਉੱਥੋਂ ਤੱਕ ਜਿਹੜੀ ਆ ਸੇਵਾ ਜਿਹੜੀ ਆ ਹੋ ਰਹੀ ਆ। ਸੋ ਕੋਠੇ ਤੇ ਵੀ ਤਰਪਾਲ ਗਲੀ ਸਾਰੀ ਦੇਖੋ ਪਾਈ ਆ, ਗਰੀਬਾਂ ਤੱਕ ਨੇ ਤਰਪਾਲ ਦੀ ਅਪਰੋਚ ਕੀਤੀ। ਸੋ ਕਹੇ ਵੇਲੇ ਸੰਸਥਾ ਵੱਲੋਂ ਇੰਨੀਆਂ ਟਰਾਲੀਆਂ ਲੱਦ ਕੇ ਖੜੀਆਂ ਗਈਆਂ ਨੇ। ਸੋ ਦਸ ਦਸ ਪੰਦਰਾਂ ਪੰਦਰਾਂ ਤਰਪਾਲਾਂ ਵੀ ਜਿਹੜੀਆਂ ਨੇ ਇਕੱਠੀਆਂ ਜਿਹੜੀਆਂ ਕਰ ਲਈਆਂ ਗਈਆਂ ਲੋਕਾਂ ਦੇ ਵੱਲੋਂ, ਸਮਾਜ ਸੇਵੀਆਂ ਵੱਲੋਂ, ਦਾਨੀਆਂ ਵੱਲੋਂ। ਮਤਲਬ ਦਾਨ ਦੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਜਿਹੜੀ ਸੇਵਾ ਕੀਤੀ ਗਈ ਆ, ਪਰ ਕਿਤੇ ਨਾ ਕਿਤੇ ਜਿਹੜੀ ਅਸਲ ਲੋੜਵੰਦ ਉਹਨਾਂ ਤੱਕ ਜਿਹੜੀ ਇਹਨਾਂ ਦੀ ਸੇਵਾ ਜਿਹੜੀ ਆ ਨਹੀਂ ਪਹੁੰਚੀ ਗਈ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।